ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਣਾਗਾਰ। ਹਰ ਜੀਉ ਲੇਖੈ ਵਾਰ ਨਾ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਾਹਿਗੁਰੂ। ਮਾਲੀ ਗਉੜਾ ਮਹਲਾ ਚੌਥਾ। ਸਭ ਸਿੱਧ ਸਾਧਕ ਮੁਨ ਜਨਾ, ਮਨ ਭਾਵਨੀ ਹਰ ਧਿਆਇਓ। ਅਪਰੰਪਰੋ ਪਾਰ ਬ੍ਰਹਮ ਸੁਆਮੀ, ਹਰ ਅਲਖ ਗੁਰੂ ਲਖਾਇਓ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਪਚਾਸੀ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਤੇ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਭ ਸਿੱਧ ਸਾਧਕ ਮੁਨ ਜਨਾ, ਮਨ ਭਾਵਨੀ ਹਰ ਧਿਆਇਓ।
ਜਿਨ੍ਹਾਂ ਵੀ ਸਿੱਧਾਂ ਨੇ, ਸਿੱਧ ਜੋ ਯੋਗ ਦੇ ਵਿੱਚ ਨਿਪੁੰਨ ਹੋ ਗਏ, ਪੁੱਗ ਗਏ, ਸਾਧਕ ਜੋ ਅਜੇ ਸਾਧਨਾ ਕਰ ਰਹੇ ਹਨ। ਸਿੱਧ ਉਹ ਹਨ ਜੋ ਯੋਗ ਸਾਧਨਾ ਦੇ ਵਿੱਚ ਪੁੱਗ ਗਏ, ਪੂਰੇ ਹੋ ਗਏ। ਸਾਧਕ ਜੋ ਅਜੇ ਯੋਗ ਸਾਧਨਾ ਕਰ ਰਹੇ ਹਨ। ਮੁਨਿ ਜਣਾ ਅਤੇ ਰਿਸ਼ੀ ਮੁਨੀ ਮਨ ਭਾਵਨੀ ਹਰ ਧਿਆਇਓ। ਮਨ ਦੇ ਵਿੱਚ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਨੂੰ ਜਿਨ੍ਹਾਂ ਨੇ ਧਿਆਇਆ, ਜਿਨ੍ਹਾਂ ਵੀ ਸਿੱਧ ਸਾਧਕ ਮੁਨੀ ਜਨਾਂ ਨੇ ਆਪਣੇ ਮਨ ਦੇ ਵਿੱਚ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ, ਗੁਰੂ ਦੇ ਚਰਨਾਂ ਦੇ ਵਿੱਚ ਸ਼ਰਧਾ ਲਾ ਕੇ ਉਸ ਵਾਹਿਗੁਰੂ ਨੂੰ ਧਿਆਇਆ। ਅਪਰੰਪਰੋ ਪਾਰ ਬ੍ਰਹਮ ਸੁਆਮੀ, ਹਰ ਅਲਖ ਗੁਰੂ ਲਖਾਇਓ। ਗੁਰੂ ਨੇ, ਸਤਿਗੁਰੂ ਨੇ ਉਹ ਜੋ ਅਪਰੰਪਰ ਪਾਰ ਬ੍ਰਹਮ ਹੈ, ਜੋ ਬੇਅੰਤ ਪਾਰ ਬ੍ਰਹਮ ਹੈ, ਜਿਸ ਪਾਰ ਬ੍ਰਹਮ ਤੱਕ ਇਹ ਗਿਆਨ ਇੰਦਰੇ ਪਹੁੰਚ ਨਹੀਂ ਸਕਦੇ, ਜੋ ਅਲੱਖ ਹੈ, ਲਖਿਆ ਨਹੀਂ ਜਾ ਸਕਦਾ, ਪਰ ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਉਸ ਵਾਹਿਗੁਰੂ ਦੀ ਸੋਝੀ ਬਖਸ਼ ਦਿੱਤੀ, ਗੁਰੂ ਨੇ ਲਿਖਾ ਦਿੱਤਾ, ਗੁਰੂ ਨੇ ਦਿਖਾ ਦਿੱਤਾ ਕਿ ਉਹ ਵਾਹਿਗੁਰੂ ਜੋ ਹੈ ਉਹ ਅੰਦਰ ਤੇਰੇ ਹਿਰਦੇ ਦੇ ਵਿੱਚ ਹੀ ਵਸਿਆ ਹੋਇਆ ਹੈ, ਉਸ ਨੂੰ ਕਿਤੇ ਬਾਹਰ ਢੂੰਡਣ ਦੀ ਜ਼ਰੂਰਤ ਨਹੀਂ, ਉਹ ਤੇਰੇ ਅੰਦਰ ਹੀ ਵਸਿਆ ਹੋਇਆ ਹੈ। ਰਹਾਉ। ਹਮ ਨੀਚ ਮੱਧਮ ਕਰਮ ਕੀਏ, ਨਹੀਂ ਚੇਤਿਓ ਹਰ ਰਾਇਓ। ਹਮ ਨੀਚ, ਅਸੀਂ ਨੀਚ ਪਾਪੀ ਹਾਂ, ਮੱਧਮ ਕਰਮ ਕੀਏ ਅਤੇ ਹੌਲੇ ਕਰਮ ਕਰਨ ਵਾਲੇ ਹਾਂ, ਮੰਦੇ ਕਰਮ ਕਰਨ ਵਾਲੇ ਹਾਂ। ਨਹੀਂ ਚੇਤਿਓ ਹਰ ਰਾਇਓ, ਅਤੇ ਉਸ ਵਾਹਿਗੁਰੂ ਦਾ ਸਿਮਰਨ ਨਹੀਂ ਕੀਤਾ, ਉਸ ਨੂੰ ਯਾਦ ਨਹੀਂ ਕੀਤਾ, ਉਸ ਦੇ ਗੁਣ ਨਹੀਂ ਗਾਏ। ਹਰ ਆਣ ਮੇਲਿਓ ਸਤਿਗੁਰੂ, ਖਿਨ ਬੰਧ ਮੁਕਤ ਕਰਾਇਓ।
ਪਰ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਉਸ ਵਾਹਿਗੁਰੂ ਨੇ ਕਿਰਪਾ ਕਰਕੇ ਸਤਿਗੁਰੂ ਨੂੰ ਮਿਲਾ ਦਿੱਤਾ। ਹਰ ਆਣ ਮੇਲਿਓ ਸਤਿਗੁਰੂ, ਉਸ ਵਾਹਿਗੁਰੂ ਨੇ ਸਤਿਗੁਰੂ ਦੇ ਨਾਲ ਮਿਲਾ ਦਿੱਤਾ। ਖਿਨ ਬੰਦ ਮੁਕਤ ਕਰਾਇਓ। ਅਸੀਂ ਤਾਂ ਪਾਪੀ ਨੀਚ ਕਰਮ ਵਾਲੇ ਸਨ, ਪਰ ਸਤਿਗੁਰੂ ਨੇ ਕਿਰਪਾ ਕੀਤੀ, ਖਿਣ ਦੇ ਵਿੱਚ ਸਾਨੂੰ ਇਸ ਮਾਇਆ ਦੇ ਬੰਧਨਾਂ ਦੇ ਵਿੱਚੋਂ ਮੁਕਤ ਕਰਾ ਦਿੱਤਾ। ਬੰਦ ਮੁਕਤ ਕਰਾਇਓ। ਪ੍ਰਭ ਮਸਤਕੇ ਧੁਰ ਲਿਖਿਆ, ਗੁਰਮਤੀ ਹਰ ਲਿਵ ਲਾਇਓ। ਜਿਨ੍ਹਾਂ ਦੇ ਮਸਤਕ ਦੇ ਉੱਤੇ ਧੁਰ ਤੋਂ ਉਸ ਵਾਹਿਗੁਰੂ ਨੂੰ ਇਹ ਲੇਖ ਲਿਖ ਦਿੱਤੇ ਹਨ ਕਿ ਗੁਰੂ ਦਾ ਮਿਲਾਪ ਦੇ ਲੇਖ, ਗੁਰੂ ਦੇ ਮਿਲਾਪ ਦੇ ਲੇਖ ਧੁਰ ਧੁਰ ਤੋਂ ਉਸ ਵਾਹਿਗੁਰੂ ਨੇ ਜਿਸ ਮਨੁੱਖ ਦੇ ਮਸਤਕ ਦੇ ਉੱਤੇ ਲਿਖ ਦਿੱਤੇ ਹਨ, ਗੁਰਮਤੀ ਹਰ ਲਿਵ ਲਾਇਓ। ਉਹ ਗੁਰੂ ਦੇ ਨਾਲ ਜੁੜ ਕੇ, ਗੁਰੂ ਦੀ ਮੱਤ ਲੈ ਕੇ ਹਰ ਲਿਵ ਲਾਇਓ, ਉਸਨੇ ਉਸ ਪਰਮਾਤਮਾ ਦੇ ਨਾਲ ਆਪਣੀ ਲਿਵ ਜੋੜ ਲਈ। ਉਸਨੇ ਹੀ ਜੋੜੀ ਜਿਸ ਦੇ ਮਸਤਕ ਦੇ ਉੱਤੇ ਉਸ ਵਾਹਿਗੁਰੂ ਨੇ ਲੇਖ ਲਿਖੇ ਹੋਏ ਹਨ ਕਿ ਗੁਰੂ ਦੀ ਪ੍ਰਾਪਤੀ ਦੇ, ਕਿ ਇਸ ਨੂੰ ਗੁਰੂ ਦੀ ਪ੍ਰਾਪਤੀ ਹੋਣੀ ਹੈ, ਇਸ ਦਾ ਗੁਰੂ ਦੇ ਨਾਲ ਮੇਲ ਹੋਣਾ ਹੈ। ਉਹੀ ਫਿਰ ਗੁਰਮਤਿ ਲੈ ਕੇ, ਗੁਰੂ ਦੀ ਮੱਤ ਲੈ ਕੇ ਉਸ ਪਰਮਾਤਮਾ ਦੇ ਨਾਲ ਆਪਣੀ ਲਿਵ ਜੋੜਦਾ ਹੈ। ਪੰਚ ਸ਼ਬਦ ਦਰਗਾਹ ਬਾਜਿਆ, ਹਰ ਮਿਲਿਓ ਮੰਗਲ ਗਾਇਓ। ਜਿਸ ਦੇ ਮਸਤਕ ਦੇ ਉੱਤੇ ਧੁਰ ਤੋਂ ਹੀ ਗੁਰੂ ਦੇ ਮਿਲਾਪ ਦੇ ਲੇਖ ਲਿਖੇ ਹੋਏ ਹਨ, ਉਹ ਫਿਰ ਗੁਰਮਤ, ਗੁਰੂ ਦੀ ਮੱਤ ਲੈ ਕੇ ਉਸ ਵਾਹਿਗੁਰੂ ਦੇ ਨਾਲ ਜੁੜਦਾ ਹੈ, ਆਪਣੀ ਸੁਰਤ ਨੂੰ ਉਸ ਵਾਹਿਗੁਰੂ ਦੇ ਨਾਲ ਜੁੜਦਾ ਜੋੜਦਾ ਹੈ। ਹਰ ਮਿਲਿਓ, ਫਿਰ ਉਸ ਨੂੰ ਹਰੀ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਹਰੀ ਜੋ ਪਰਮਾਤਮਾ ਪੰਚ ਸ਼ਬਦ ਦਰਗਾਹ ਬਾਜਿਆ, ਜਿਸ ਦੀ ਹਜ਼ੂਰੀ ਦੇ ਵਿੱਚ, ਜਿਸ ਦੀ ਦਰਗਾਹ ਦੇ ਵਿੱਚ ਆਨੰਦ ਹੀ ਆਨੰਦ ਹੈ, ਮਾਨੋ ਕਿ ਪੰਚ ਸ਼ਬਦ, ਪੰਜ ਤਰ੍ਹਾਂ ਦੇ ਸਾਜ਼ ਵੱਜ ਰਹੇ ਹਨ। ਮੰਗਲ ਗਾਇਓ, ਅਤੇ ਉਹ ਗੁਰਮੁਖ ਫਿਰ ਉਸ ਵਾਹਿਗੁਰੂ ਦੇ ਹੀ ਗੁਣ ਗਾਉਂਦਾ ਹੈ। ਪਤਿਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਪਾਇਓ।
ਉਸ ਵਾਹਿਗੁਰੂ ਦਾ ਨਾਮ ਜੋ ਹੈ ਉਹ ਪਤਿਤ ਪਾਵਨ ਹੈ, ਪਤਿਤਾਂ ਨੂੰ ਪਵਿੱਤਰ ਕਰਨ ਵਾਲਾ। ਪਤਿਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਭਾਇਓ। ਪਰ ਜਿਹੜਿਆਂ ਦੇ ਮੰਦੇ ਭਾਗ ਹਨ, ਉਹਨਾਂ ਨੂੰ ਉਹ ਵਾਹਿਗੁਰੂ ਦਾ ਨਾਮ ਜਿਹੜਾ ਉਹ ਭਾਉਂਦਾ ਨਹੀਂ ਹੈ, ਚੰਗਾ ਨਹੀਂ ਲੱਗਾ ਲੱਗਦਾ ਹੈ। ਤੇ ਗਰਭ ਜੋਨੀ ਗਾਲੀਐ ਜਿਉ ਲੋਣ ਜਲੇ ਗਲਾਇਓ। ਫਿਰ ਇਹੋ ਜਿਹੇ ਜਿਹੜੇ ਮੰਦ ਭਾਗੀ ਹਨ, ਜਿਨ੍ਹਾਂ ਨੂੰ ਉਸ ਵਾਹਿਗੁਰੂ ਦਾ ਨਾਮ ਚੰਗਾ ਨਹੀਂ ਲੱਗਦਾ, ਉਹ ਫਿਰ ਜਿਸ ਤਰ੍ਹਾਂ ਕਿ ਲੂਣ ਨੂੰ ਪਾਣੀ ਦੇ ਵਿੱਚ ਰੱਖਿਆ ਜਾਵੇ ਤਾਂ ਉਹ ਗਲ ਜਾਂਦਾ ਹੈ, ਉਹ ਖੁਰ ਜਾਂਦਾ ਹੈ, ਇਸੇ ਤਰ੍ਹਾਂ ਹੀ ਉਹ ਇਹੋ ਜਿਹੇ ਜਿਨ੍ਹਾਂ ਨੂੰ ਉਹ ਵਾਹਿਗੁਰੂ ਦਾ ਨਾਮ ਨਹੀਂ ਭਾਉਂਦਾ, ਤੇ ਗਰਭ ਜੋਨੀ ਗਾਲੀਐ, ਉਹ ਫਿਰ ਗਰਭ ਜੂਨ ਦੇ ਵਿੱਚ ਪਾ ਕੇ ਗਾਲੇ ਜਾਂਦੇ ਹਨ, ਖਰ ਜਾਂਦੇ ਹਨ। ਉਹ ਫਿਰ ਜਨਮ ਨਹੀਂ ਲੈਂਦੇ, ਅੰਦਰ ਗਰਭ ਦੇ ਵਿੱਚ ਹੀ ਖਿਰ ਜਾਂਦੇ ਹਨ। ਜਿਸ ਤਰ੍ਹਾਂ ਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫੁਰਮਾਨ ਹੈ, ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ। ਕਈਆਂ ਨੂੰ ਗਰਭ ਦੇ ਵਿੱਚ ਹੀ ਉਹ ਗਾਲ ਦਿੰਦਾ ਹੈ, ਜਨਮ ਨਹੀਂ ਲੈਂਦੇ, ਉਹ ਗਰਭ ਦੇ ਵਿੱਚ ਹੀ ਗਲ ਜਾਂਦੇ ਆ। ਪਰ ਗਲਦੇ ਕਿਹੜੇ ਹਨ? ਜਿਹੜੇ ਕਿ ਜਿਨ੍ਹਾਂ ਨੂੰ ਨਾਮ ਨਹੀਂ ਭਾਉਂਦਾ, ਮੰਦ ਭਾਗੀ ਜੋ ਹਨ, ਜਿਨ੍ਹਾਂ ਨੂੰ ਉਸ ਵਾਹਿਗੁਰੂ ਦਾ ਨਾਮ ਨਹੀਂ ਭਾਉਂਦਾ। ਪਤਿਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਭਾਇਓ। ਇਹੋ ਜਿਹੇ ਫਿਰ ਮੰਦ ਭਾਗੀ ਜੋ ਹਨ, ਤੇ ਗਰਭ ਜੋਨੀ ਗਾਲੀਐ ਜਿਉ ਲੋਣ ਲੋਣ ਲੂਣ ਜਲੈ ਗਲਾਇਓ। ਮਤ ਦੇ ਹਰ ਪ੍ਰਭ ਅਗੰਮ ਠਾਕੁਰ, ਗੁਰ ਚਰਨ ਮਨ ਮੈਂ ਲਾਇਓ। ਹੇ ਪ੍ਰਭੂ ਜੀਓ, ਹੇ ਅਗੰਮ, ਹੇ ਅਪਹੁੰਚ ਠਾਕੁਰ, ਕਿਰਪਾ ਕਰਕੇ ਮੈਨੂੰ ਇਹ ਮਤ ਦਿਓ। ਗੁਰ ਚਰਨ ਮਨ ਮੈਂ ਲਾਇਓ, ਕਿ ਮੈਂ ਆਪਣਾ ਮਨ ਗੁਰੂ ਦੇ ਚਰਨਾਂ ਦੇ ਨਾਲ ਜੋੜ ਲਵਾਂ, ਇਹ ਮਤ ਮੈਨੂੰ ਦਿਓ। ਹਰ ਰਾਮ ਨਾਮੈ ਰਹੋ ਲਾਗੋ, ਜਨ ਨਾਨਕ ਨਾਮ ਸਮਾਇਓ।
ਹੇ ਨਾਨਕ, ਕਿਰਪਾ ਕਰੋ, ਹਰ ਰਾਮ ਨਾਮੈ ਰਹੂੰ ਲਾਗੋ, ਮੈਂ ਰਾਮ ਦੇ ਨਾਮ ਦੇ ਵਿੱਚ ਹੀ ਸਦਾ ਲੱਗਿਆ ਰਵਾਂ। ਜਨ ਨਾਨਕ ਨਾਮ ਸਮਾਇਓ, ਅਤੇ ਸਦਾ ਹੀ ਮੈਂ ਨਾਮ ਦੇ ਵਿੱਚ ਹੀ ਲੀਨ ਰਹਾਂ, ਮੈਨੂੰ ਨਾਮ ਕਦੇ ਵੀ ਨਾ ਵਿਸਰੈ, ਮੈਂ ਸਦਾ ਹੀ ਨਾਮ ਦੇ ਨਾਲ ਜੁੜਾਂ, ਮੈਂ ਉਸ ਵਾਹਿਗੁਰੂ ਦੇ ਗੁਣ ਗਾਵਾਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਵਾਂ। ਹੇ ਵਾਹਿਗੁਰੂ, ਇਹੋ ਜਿਹੀ ਮੈਨੂੰ ਮੱਤ ਬਖਸ਼ ਦਿਓ ਜੀ। ਸਤਿਗੁਰੂ ਕਿਰਪਾ ਕਰਨ, ਜੇ ਸਾਨੂੰ ਇਹੋ ਜਿਹੀ ਮੱਤ ਬਖਸ਼ ਦੇਣ ਤਾਂ ਸਾਡਾ ਫਿਰ ਜਨਮ ਜੋ ਹੈ ਉਹ ਸਫਲਾ ਹੋ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।